ਫਾਰਮਰਸ ਦੀ ਗੱਲ ਕਰ ਰਹੇ ਹਾਂ। ਫਾਰਮਰਸ ਦੀ ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਭਾਰਤ ਸਰਕਾਰ ਆਲਮੋਸਟ ਜਿਹੜੀ ਕਹਿੰਦੇ ਵੀ ਡਬਲ ਇਨਕਮ ਕਰੋ, ਉਹ ਇਸ ਵੈਰੀ ਕਲੋਜ਼ ਟੂ ਡਬਲ ਹੈਗੀ ਹੈ, ਕੋਈ ਉਹ 'ਚ ਲੰਮਾ ਚੌੜਾ ਰੌਲਾ ਨਹੀਂ ਹੈ। ਪਰ ਭਾਰਤ ਸਰਕਾਰ ਕੀ ਚਾਹੁੰਦੀ ਹੈ ਕਿ ਜਿਹੜੀ ਇਨਪੁਟ ਕਾਸਟ ਹੈਗੀ ਹੈ ਕਿਸਾਨ ਦੀ, ਜੇ ਉਹ ਘਟ ਜੇਗੀ ਤੇ ਉਹਦੀ ਆਮਦਨ ਆਪਣੇ ਆਪ ਡਬਲ ਹੋ ਜੇ। ਖਰਚੇ ਤੇ ਆਪਾਂ ਡਬਲ ਕਰਨੀ ਇਨਕਮ। ਹੁਣ ਤੁਸੀਂ ਦੇਖੋ, ਇੱਕ ਲੱਖ ਚੌਂਹਠ ਹਜ਼ਾਰ ਕਰੋੜ ਰੁਪਏ ਦਾ ਬਜਟ ਰੱਖਿਆ ਹੈ ਜਿਹੜਾ ਕਿ ਖਾਦ ਦੀ ਸਬਸਿਡੀ ਤੇ ਹੈ। ਜਿਹੜੀ ਡੀ ਏ ਪੀ ਦੀ ਬੋਰੀ ਹੈਗੀ ਹੈ, ਉਹ ਤਿੰਨ ਹਜ਼ਾਰ ਰੁਪਏ ਦੀ ਇੰਟਰਨੈਸ਼ਨਲ ਮਾਰਕੀਟ ਵਿੱਚ ਇੱਕ ਗੱਟਾ ਆਉਂਦਾ ਹੈ। ਅਸੀਂ ਕਿੰਨੇ 'ਚ ਦੇ ਰਹੇ ਹਾਂ? ਤਿੰਨ ਸੌ ਰੁਪਏ 'ਚ। ਜੇ ਅਸੀਂ ਇੱਕ ਲੱਖ ਚੌਂਹਠ ਹਜ਼ਾਰ ਕਰੋੜ ਰੁਪਈਆ ਕਿਸਾਨਾਂ ਨੂੰ ਪਾਸ ਔਨ ਕਰ ਦਈਏ ਤੇ ਗੱਟਾ ਤਿੰਨ ਤਿੰਨ ਸੌ ਰੁਪਈਆ ਤਿੰਨ ਹਜ਼ਾਰ ਕਰ ਦਈਏ, ਫਿਰ ਆਪਾਂ ਕਹਾਂਗੇ ਵੀ ਬਹੁਤ ਆਮਦਨ ਹੋ ਗਈ ਕਿਸਾਨਾਂ ਦੀ। ਸੋ ਇਹ ਇੱਕ ਬੜਾ ਭਾਰੀ ਮੁੱਦਾ ਹੈਗਾ। ਔਰ ਦੂਸਰਾ ਜਿਹੜਾ ਜਿਹੜੀ ਅਸੀਂ ਇਹ ਪ੍ਰੋਕਿਉਰਮੈਂਟ ਕਰਦੇ ਹਾਂ, ਉਹ ਸਾਰੀ ਜਨਤਾ ਵਾਸਤੇ ਕਰਦੇ ਹਾਂ, ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਵਾਸਤੇ ਕਰਦੇ ਹਾਂ। ਇਵਨ ਲੋਕਾਂ ਦੇ ਵਿੱਚ ਵੀ ਜਿਹੜੇ ਆਮ ਲੋਕ ਹੈ, ਉਹਨਾਂ ਨੂੰ ਵੀ ਦਾ ਜਿਹੜੀਆਂ ਕਣਕ ਹੈ, ਚਾਵਲ ਹੈ, ਉਹਨਾਂ ਦਾ ਰੇਟ ਵੀ ਠੀਕ ਰੱਖਣਾ ਹੁੰਦਾ। ਉਹਦੇ ਕਰਕੇ ਜਿਹੜਾ ਹੈਗਾ ਇਹ ਇਹ ਸਰਕਾਰ ਦੀ ਨੀਤੀ ਰਹੀ ਹੈ ਹਮੇਸ਼ਾ ਕਿ ਇਨਫਲੇਸ਼ਨ ਨਾ ਹੋਵੇ, ਜਿਹੜਾ ਆਮ ਬੰਦਾ ਉਹ ਤੰਗ ਨਾ ਹੋਵੇ, ਜਿਹੜੀ ਸਾਡੇ ਐਸੈਂਸ਼ੀਅਲ ਆਈਟਮਸ ਹੈਗੀਆਂ ਨੇ ਖਾਣ ਪੀਣ ਵਾਲੀ, ਉਹ ਮਹਿੰਗੀਆਂ ਨਾ ਹੋਣ। ਸੋ ਇਸ ਕਰਕੇ ਸਿਰਫ ਮਤਲਬ ਕੋਈ ਕਸਰ ਨਹੀਂ ਛੱਡ ਰਹੇ। ਕਿੰਨੀਆਂ ਸਕੀਮਾਂ ਬਣਾਤੀਆਂ, ਕਿਸਾਨ ਸਨਮਾਨ ਨਿਧੀ ਬਣਾਤੀ, ਐਫ ਪੀ ਓਜ਼ ਬਣਾਤੇ, ਹੁਣ ਆਹ ਤੁਹਾਡੇ ਸਪਰੇਅ ਸਿਸਟਮ ਆ ਗਿਆ, ਮਤਲਬ ਡੀ ਏ ਪੀ ਖਾ ਜਿਹੜੀ ਆਪਾਂ ਨੈਨੋ ਆ ਗਈ। ਮਤਲਬ ਗੌਰਮੈਂਟ ਦਾ ਇਹ, ਭਾਰਤ ਸਰਕਾਰ ਦਾ ਇਹ ਇੱਕ ਮੁੱਦਾ ਹੈਗਾ ਕਿ ਅਸੀਂ ਕਿਸਾਨੀ ਨੂੰ ਸੈਲਫ ਡਿਪੈਂਡੈਂਟ ਔਰ ਉਹਦੀ ਸਰਵਾਈਵਲ ਕਿਸ ਤਰ੍ਹਾਂ ਇਨਸ਼ੋਰ ਕਰਨੀ ਹੈ, ਉਸ ਹਿਸਾਬ ਨਾਲ ਅਸੀਂ ਕੰਮ ਕਰ ਰਹੇ ਹਾਂ।